ਕਈਆਂ ਨੂੰ ਜ਼ਿੰਦਗੀ ਵਿੱਚ ਸੱਚ ਇਹ ਵੇ ਏਡੀ ਵੱਡੀ ਦੁੱਖ ਦੀ ਠੋਕਰ ਵੱਜਦੀ ਏ, ਉਸ ਠੋਕਰ ਤੋਂ ਬਾਅਦ ਬੰਦੇ ਚੇਂਜ ਹੋਣੇ ਸ਼ੁਰੂ ਹੋ ਜਾਂਦੇ ਆ। ਜੋ ਕੁਝ ਵੀ ਪਰਮਾਤਮਾ ਨੇ ਸਿਰਜਿਆ, ਗੁਰੂ ਤੇਗ ਬਹਾਦਰ ਕਹਿੰਦਾ ਹਰ ਦਿਸਦੀ ਹੋਈ ਚੀਜ਼ ਇੱਕ ਦਿਨ ਖਤਮ ਹੋਏਗੀ। ਤੇ ਮੈਂ ਅਕਸਰ ਕਹਿੰਦਾ ਹੁੰਦਾ, ਮੌਤ ਅਸਲ 'ਚ ਆਪਣਾ ਕੰਮ ਅੱਸੀ ਸਾਲ, ਸੱਤਰ ਸਾਲ, ਚਾਲੀ ਸਾਲ, ਪੰਜਾਹ ਸਾਲ 'ਚ, ਕਦੀ ਉਹ ਪੰਜ ਸਾਲ ਵਿੱਚ ਵੀ ਮੁਕਾ ਜਾਂਦੀ ਹੈ ਬੱਚਿਆਂ ਲਈ। ਪਰ ਉਹ ਆਉਂਦੀ ਉਦੋਂ ਹੈ ਜਦੋਂ ਸਾਡਾ ਜਨਮ ਹੁੰਦਾ ਹੈ। ਇਹ ਤਾਂ ਸੱਚ ਹੈ ਵੀ ਜਾਣਾ, ਇਹ ਤਾਂ ਡਰਾਵਾ ਵੀ ਮਰਨਾ ਹੈ। ਅੱਗੇ ਕਹਿੰਦੇ ਮਰਨ ਤੋਂ ਪਹਿਲਾਂ ਇੱਕ ਕੰਮ ਕਰ ਲੈ, ਇਹਨਾਂ ਜੰਜਾਲਾਂ ਨੂੰ ਛੱਡ ਕੇ ਉਹਨੂੰ ਯਾਦ ਕਰ ਲੈ ਜਿਹਨੇ ਤੈਨੂੰ ਪੈਦਾ ਕੀਤਾ ਹੈ। ਮਹਾਰਾਜ ਕਹਿੰਦੇ ਨਾ ਇੱਥੇ ਥੋੜਿਆਂ ਵਾਲਾ ਰਿਹਾ, ਨਾ ਬਹੁਤਿਆਂ ਵਾਲਾ ਰਿਹਾ, ਨਾ ਇੱਥੇ ਅਵਤਾਰੀ ਰਿਹਾ ਤੇ ਨਾ ਅਵਤਾਰ ਦਾ ਵਿਰੋਧ ਕਰਨ ਵਾਲਾ ਰਿਹਾ। ਭਾਈ ਮਨੀ ਸਿੰਘ ਦਾ ਸੱਕਾ ਭਰਾ ਭਾਈ ਦਿਆਲਾ ਜੀ ਹੈ। ਅਮਰ ਚੰਦ ਨੂੰ ਛੱਡ ਕੇ ਗਿਆਰਾਂ ਭਰਾ ਭਾਈ ਮਨੀ ਸਿੰਘ ਸਾਹਿਬ ਸ਼ਹੀਦ ਹੋਏ ਆ। ਸੱਚੀ ਜੀ ਮੌਤ ਦਾ ਨਾਂ ਸੁਣਿਆ ਵੱਡੇ ਵੱਡੇ ਕੰਬਦੇ ਆ। ਉਹ ਇੱਕੋ ਤੁਕ ਵਿੱਚ ਮੌਤ ਨੂੰ ਐ ਪਲਟ ਕੇ ਮਾਰਦੇ ਆ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਆਪਣੇ ਘਰ 'ਚ ਜਿੰਨਾ ਮਰਜ਼ੀ ਸਿਆਣਾ ਹੋਵੇ ਉਹਦੀ ਕੀਮਤ ਨਹੀਂ ਪਾਉਂਦੇ। ਦੂਜੇ ਮੱਤ ਵਾਲਾ ਭਾਵੇਂ ਗਪੌੜੀ ਛੱਡੇ ਜਾਏ, ਉਹਨੂੰ ਇੰਨਾ ਸਨਮਾਨ ਦਿੰਦੇ ਆ। ਮੈਨੂੰ ਸੁਣ ਕੇ ਬੜਾ ਅੰਦਰ ਨੂੰ ਦੁੱਖ ਜਿਹਾ ਲੱਗਾ। ਮੈਂ ਵੇਖੋ ਬਈ ਵਾਕਈ ਨਵੀਂ ਖੋਜ ਦੱਸ ਦਿੱਤੀ ਬਾਬੇ ਨੇ ਇਹਨਾਂ ਨੂੰ। ਪਹਿਲਾਂ ਮੈਂ ਸਾਖੀ ਬਹੁਤ ਕਰਦਾ ਸਾਂ ਤੇ ਜਿਹੜੇ ਸੱਜਣ ਸਾਡੇ ਸਨ ਜੀ, ਸੰਗਤ ਨਹੀਂ, ਉਹ ਛੱਡੋ ਪਰਾਂ ਪਿੰਦਰਪਾਲ ਤੇ ਐਵੇਂ ਨਾਨਕ ਪ੍ਰਕਾਸ਼ ਖੋਲ ਕੇ ਬਹਿ ਜਾਂਦਾ, ਸਾਖੀ ਸਦਾਈ। ਫਿਰ ਮੇਰੇ ਮਨ ਚ ਆਇਆ ਵੀ ਚਲੋ ਬਾਣੀ ਦੇ ਪ੍ਰਮਾਣ। ਉਹ ਕਹਿਣ ਲੱਗੇ ਨਹੀਂ ਚਲੋ ਸਹਿਜ ਪਾਠ ਹੀ ਕਰੀ ਜਾਂਦਾ, ਫਾਇਦਾ ਕੀ ਹੈ। ਫਿਰ ਮੇਰੇ ਮਨ ਚ ਆਇਆ ਹੋਰ ਕਿੱਧਰ ਮਰੀਏ ਹੁਣ, ਬੜਾ ਮੁਸ਼ਕਲ ਹੋ ਜਾਂਦਾ ਬੰਦੇ ਲਈ। ਤੇ ਜਿਹੜਾ ਓੰਕਾਰ ਲਿਖਿਆ ਤੂੰ ਮਿਟਾ ਦੇਣਾ, ਉਹ ਤੇਰੇ ਕੋਲ ਕੀ ਤਾਕਤ ਤੂੰ ਲਿਖ ਸਕੇ ਤੇ ਮਿਟਾ ਸਕੇ। ਓੰਕਾਰ ਤਾਂ ਹੋਵੇ ਜਿਹਨੂੰ ਨਾ ਕੋਈ ਲਿਖ ਸਕਦਾ ਨਾ ਕੋਈ ਮਿਟਾ ਸਕਦਾ। ਜਿਹੜੀ ਮੈਂ ਤੈਨੂੰ ਗੱਲ ਕਹਿਣ ਲੱਗਾ ਇਹਨੂੰ ਸੱਚੀ ਤਰ੍ਹਾਂ ਆਪਣੇ ਹਿਰਦੇ ਵਿੱਚ ਧਾਰਨ ਕਰ ਲੈ, ਇਹ ਝੂਠ ਨਹੀਂ ਹੂੰ, ਇਹ ਵਾਪਰਨਾ ਹੈ। ਜਿਵੇਂ ਸਾਨੂੰ ਸੁਪਨਾ ਹੁੰਦਾ ਹੈ, ਅੱਖ ਖੁੱਲਦੀ ਏ ਤੇ ਆਪਾਂ ਕਹਿੰਦੇ ਹਾਂ ਵੇਖੋ ਇਹ ਐਵੇਂ ਸੁਪਨਾ ਆਇਆ, ਜੋ ਸੁਪਨੇ 'ਚ ਦੇਖਿਆ ਉਹ ਸੱਚ ਕੁਝ ਵੀ ਨਹੀਂ ਹੋਇਆ। ਤੇ ਮਹਾਰਾਜ ਕਹਿੰਦੇ ਨੇ ਜਿਹੜੀ ਤੇਰੀ ਜ਼ਿੰਦਗੀ ਲੰਘ ਗਈ ਨੇ ਤੇ ਇੱਕ ਵਾਰੀ ਝਾਤੀ ਮਾਰੀ, ਇਹ ਵੀ ਇੱਕ ਸੁਪਨਾ ਬਣ ਚੁੱਕੀ ਹੈ। ਪੈਸਾ, ਦੌਲਤ, ਐਸ਼ੋ ਵਰਜ਼ ਬੰਦੇ ਨੂੰ ਛੇਤੀ ਕੀਤਿਆਂ ਸਮਝ ਨਹੀਂ ਪੈਣ ਦਿੰਦਾ, ਸਾਰੀ ਜ਼ਿੰਦਗੀ ਲਾ ਦਿੰਦਾ ਮਹਾਤਮਾ। ਇੱਕ ਮੌਤ ਤੇ ਰੱਬ ਚੇਤੇ ਆ ਜਾਏ, ਇਹ ਇਸ ਤਰ੍ਹਾਂ ਚੇਤੇ ਨਹੀਂ ਆਉਂਦੀ ਜਿਵੇਂ ਰੋਟੀ ਚੇਤੇ ਆਉਂਦੀ ਹੈ। ਜਿਹੜਾ ਆਪਣੇ ਦਿਲ ਦਾ ਪਹਿਰਾ ਦਿੰਦਾ ਪਿਆਰਿਓ, ਉਹੀ ਦਰਵੇਸ਼ ਹੁੰਦਾ ਹੈ। ਜਿਹੜਾ ਲੋਕਾਂ ਦੇ ਦਿਲਾਂ ਦਾ ਪਹਿਰਾ ਦੇਣ ਲੱਗ ਪਵੇ ਉਹ ਚੌਕੀਦਾਰ ਹੁੰਦਾ, ਦਰਵੇਸ਼ ਆਪਣੇ ਘਰ ਨੂੰ ਵੇਖਦਾ ਹੁੰਦਾ ਹੈ। ਅਸੀਂ ਤਾਂ ਬਣਾ ਦਿੱਤਾ ਨਾ ਵੀ ਨਾਨਕ ਆਇਆ ਨਾਨਕ ਗਿਆ। ਉਹ ਨਹੀਂ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਨੇ ਕਿਹਾ ਨਿਰੰਕਾਰ ਦੀ।